ਅੰਕਲ, ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਹਰਪ੍ਰੀਤ, ਬਹਿ ਜਾ, ਕੋਈ ਨਾ, ਆ ਜਾ ਕਰ।
ਤੁਸੀਂ ਬਿਜ਼ੀ ਤਾਂ ਨਹੀਂ ਕਿ ਕੰਮ ਤਾਂ ਨਹੀਂ ਕਰੀ ਜਾਂਦੇ?
ਨਹੀਂ ਨਹੀਂ, ਬਹਿ ਜਾ, ਆ ਜਾ, ਕੋਈ ਗੱਲ ਨਹੀਂ।
ਉਹ ਨਾ ਮੈਨੂੰ ਮੈਡਮ ਨੇ ਆਏਂ ਕਿਹਾ ਸੀਗਾ ਵੀ ਤੇਰੀ ਫੀਸ ਰਹਿੰਦੀ ਆ, ਵੀ ਕੱਲ ਤੱਕ ਤੁਸੀਂ ਫੀਸ ਭਰ ਦਿਓ।
ਹੂੰ ਹੂੰ।
ਤੇ ਤਾਂ ਕਰਕੇ ਮੈਂ ਤੁਹਾਨੂੰ ਕਹਿੰਦੀ ਸੀ ਵੀ ਤੁਸੀਂ ਫੀਸ ਭਰ ਦਿਓ।
ਤੈਨੂੰ ਕਿਹਾ ਮੈਡਮ ਨੇ?
ਹਾਂਜੀ, ਮੈਨੂੰ ਕਿਹਾ ਸੀ।
ਅੱਗੇ ਤੋਂ ਮੈਨੂੰ ਫੋਨ ਆ ਜਾਂਦਾ ਹੁੰਦਾ ਜਾਂ ਕਰ ਦਿੰਦੇ ਹੁੰਦੇ ਹੈਗੇ ਵੀ ਫੀਸ ਰਹਿੰਦੀ ਹੈ ਤਾਂ।
ਹਾਂ, ਉਹ ਕਹੀ ਜਾਂਦੇ ਸੀਗੇ, ਕਹਿੰਦੇ ਫੋਨ ਕੀਤਾ ਸੀ ਪਰ ਪਤਾ ਨਹੀਂ ਤੁਹਾਡਾ ਫੋਨ ਲੱਗਿਆ ਨਹੀਂ ਹੋਣਾ, ਤਾਂ ਕਰਕੇ ਉਹਨਾਂ ਨੇ ਮੈਨੂੰ ਕਹਿਤਾ ਸੀ, ਕਹਿੰਦੇ ਘਰੇ ਜਾ ਕੇ ਕਹਿ ਦੀ।
ਹੂੰ।
ਮੈਂ ਕਿਹਾ ਕੋਈ ਨਾ, ਮੈਂ ਕਹਿ ਦੂੰਗੀ।
ਚੱਲ ਕੋਈ ਨਾ, ਫੀਸ ਦਾ ਤਾਂ ਮੈਂ ਕਰ ਲੂੰਗਾ, ਤੇਰੀ ਮੈਡਮ ਨਾਲ ਗੱਲ ਕਰ ਲੂੰ ਸਾਰੀ ਤੇ ਮੈਂ ਭਰ ਦੂੰਗਾ, ਕੋਈ ਗੱਲ ਨਹੀਂ ਫੀਸ।
ਹਾਂਜੀ, ਤੁਸੀਂ ਗੱਲ ਕਰ ਲਿਓ।
ਕੀ ਗੱਲ ਹੋਈ?
ਉਹ ਫੀਸ ਦਾ ਕਹਿੰਦੇ ਸੀਗੇ ਵੀ ਮੈਡਮ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਫੀਸ ਰਹਿੰਦੀ ਹੈ ਜਿਹੜੀ ਵੀ ਉਹ ਭਰ ਦਿਓ।
ਅੱਛਾ,
ਕੋਈ ਗੱਲ ਨਹੀਂ, ਵੀ ਉਹ ਮੈਂ ਇਹਨੂੰ ਕਹਿਤਾ ਸੀ ਵੀ ਮੈਂ ਮੈਡਮ ਨਾਲ ਗੱਲ ਕਰ।
ਮੈਨੂੰ ਮੈਡਮ ਨੇ ਕੱਲ ਕਿਹਾ ਸੀਗਾ।
ਫਿਰ ਤੂੰ ਮੈਨੂੰ ਕਿਉਂ ਨਹੀਂ ਦੱਸਿਆ ਫੀਸ ਭਰਨੀ ਆ? ਨਾਲੇ ਕੋਈ ਗੱਲ ਨਹੀਂ ਵੀਰੇ, ਤੁਸੀਂ ਫਿਕਰ ਨਾ ਕਰੋ, ਇਹਦੀ ਫੀਸ ਨਾ ਇਸ ਵਾਰ ਮੈਂ ਆਪੇ ਭਰ ਲੂੰਗੀ। ਜਦੋਂ ਮੈਂ ਜੌਬ ਤੇ ਲੱਗ ਗਈ ਆ ਤੇ ਫੀਸ ਤਾਂ ਮੈਂ ਭਰ ਹੀ ਸਕਦੀ ਆ ਇਹਦੀ।
ਨਹੀਂ ਵੀਰੇ, ਐਵੇਂ ਨਹੀਂ ਹੁੰਦਾ, ਕੋਈ ਗੱਲ ਨਹੀਂ। ਜਦੋਂ ਮੈਂ ਦੋ ਦਾ ਕਰੀ ਜਾਂਦਾ ਗਾ, ਇੱਕ ਦਾ ਮੈਨੂੰ ਕੀ ਹੋਊਗਾ? ਜਿਹੜੇ ਤੇਰੇ ਕੋਲੇ ਪੈਸੇ ਬਚੇ ਆ ਤੂੰ ਆਪਦੇ ਸੰਭਾਲ ਕੇ ਰੱਖ ਉਸ ਨੂੰ।
ਵੀਰੇ ਪਤਾ ਕੁੜੀਆਂ ਦਾ ਖਰਚਾ ਕਿੰਨਾ ਹੋ ਜਾਂਦਾ, ਹੁਣ ਜਿਵੇਂ ਜਿਵੇਂ ਕਲਾਸਾਂ ਵਧੀ ਜਾਣਗੀਆਂ ਇਹਨਾਂ ਦੇ ਖਰਚੇ ਵਧੀ ਜਾਣਗੇ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ।
ਹੁਣ ਤਾਂ ਮੈਂ ਕਮਾਉਣ ਲੱਗੀ, ਮੈਂ ਐਡਵਾਂਸ ਫੜ ਲੂੰਗੀ ਉਹਨਾਂ ਤੋਂ।
ਵੀਰੇ, ਇੱਕ ਉਹਨਾਂ ਨੇ ਤੁਹਾਨੂੰ ਹਜੇ ਐਡਵਾਂਸ ਦੇਣਾ ਵੀ ਨਹੀਂ, ਹਜੇ ਤੁਹਾਨੂੰ ਲੱਗੇ ਨੂੰ ਤਾਂ 4-5 ਦਿਨ ਹੋਏ ਹੈਗੇ।
ਵੀਰੇ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਪੁੱਛ ਕੇ ਦੇਖ ਲੂੰਗੀ, ਕੀ ਪਤਾ ਉਹ ਐਡਵਾਂਸ ਦੇ ਦੇਣ, ਨਹੀਂ ਤਾਂ ਫਿਰ ਮੈਂ ਇਹਦੀ ਮੈਡਮ ਨਾਲ ਗੱਲ ਕਰ ਲੂੰਗੀ, ਮਹੀਨਾ ਰੋਕ ਕੇ ਭਰ ਦਾਂਗੇ ਫੀਸ।
ਨਾਲੇ ਅੱਗੇ ਵੀ ਤਾਂ ਮੈਂ ਫੀਸ ਭਰੀ ਜਾਂਦਾ ਗਾ, ਫੀਸ ਦੀਦੀ ਟਾਈਮ ਤੇ ਭਰਨੀ ਪਊ।
ਦੇਖ ਲਓ, ਪਰ ਮੈਂ ਤਾਂ ਇਹ ਕਹਿੰਦੀ ਸੀ ਤੁਹਾਡੇ ਤੇ ਬਾਹਲਾ ਬੋਝ ਮੈਂ ਨਹੀਂ ਪਾਉਣਾ ਚਾਹੁੰਦੀ।
ਕੋਈ ਗੱਲ ਨਹੀਂ, ਜਿੱਥੇ ਮੈਂ ਦੋ ਦਾ ਕਰੀ ਜਾਂਦਾ, ਜੇ ਮੇਰੀ ਤੀਜੀ ਹੁੰਦੀ ਮੈਂ ਉਹਦਾ ਵੀ ਤਾਂ ਕਰਦਾ ਹੀ। ਕੋਈ ਗੱਲ ਨਹੀਂ, ਇਹਦਾ ਸਾਰਾ ਕਰਿਆ ਕਰੂੰਗਾ ਮੈਂ ਆਪੇ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਆਪਦਾ ਜਿਹੜਾ ਵੀ ਬੱਚਤ ਹੁੰਦੀ ਹੈ ਆਪਦਾ ਰੱਖੋ, ਕਦੇ ਔਖੇ ਦੇ ਵੇਲੇ ਕੰਮ ਆ ਜਾਣਗੇ।
ਇਹ ਗੱਲ ਤਾਂ ਹੈ। ਚੱਲ ਕੋਈ ਨਾ, ਜਿੰਨਾ ਟਾਈਮ ਤੁਹਾਨੂੰ ਲੱਗਦਾ ਵੀ ਤੁਸੀਂ ਫੀਸ ਭਰ ਸਕਦੇ ਹੋ, ਚੱਲ ਮੈਂ ਤੁਹਾਨੂੰ ਐਂ ਕਹਿੰਦੀ ਨਹੀਂ ਵੀ ਨਾ ਭਰੋ, ਚੱਲ ਤੁਹਾਡੀ ਇੱਛਾ। ਪਰ ਜਦੋਂ ਵੀ ਤੁਹਾਨੂੰ ਕਦੇ ਲੱਗਿਆ ਨਾ ਵੀ ਹਾਂ ਸਾਡੇ ਤੇ ਬੋਝ ਬਣ ਰਿਹਾ, ਟੈਨਸ਼ਨ ਬਣ ਰਹੀ ਆ, ਤੁਸੀਂ ਮੈਨੂੰ ਨਾ ਬੇਝਿਜਕ ਹੋ ਕੇ ਕਹਿ ਸਕਦੇ ਹੋ। ਕੋਈ ਗੱਲ ਨਹੀਂ, ਉਸ ਤੋਂ ਬਾਅਦ ਇਹਦੀ ਫੀਸ ਮੈਂ ਆਪੇ ਭਰ ਦਿਆ ਕਰੂੰਗੀ, ਉਦੋਂ ਮੈਂ ਪੈਸੇ ਜੋੜ ਲੂੰਗੀ ਇਹਦੇ।
ਨਹੀਂ, ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਮਨਿੰਦਰ, ਅਸੀਂ ਆਪੇ ਕਰ ਲਾਂਗੇ। ਨਾਲੇ ਤੈਨੂੰ ਵੀ ਹਰਪ੍ਰੀਤ ਅੱਗੇ ਤੋਂ ਕੋਈ ਲੋੜ ਹੋਵੇ ਨਾ ਮੈਨੂੰ ਦੱਸਿਆ ਕਰ ਆ ਕੇ, ਮੈਂ ਆਪੇ ਦੇਖੂੰ।
ਠੀਕ ਹੈ ਜੀ।
ਠੀਕ ਹੈ,
ਹਾਂਜੀ,
ਠੀਕ ਹੈ ਵੀਰੇ, ਚਲੋ ਆਇਆ ਹਰਪ੍ਰੀਤ।
ਚੱਲ ਕਰ ਲਵਾਂ।
ਚਲੋ।
ਉਹ ਜੱਸੀ,
ਆਉਣੀ ਆ ਜੀ, ਆਈ ਬਸ।
ਲਿਆ ਪਾਣੀ ਲੈ ਕੇ ਆ। ਗਰਮੀ ਬਹੁਤ ਜ਼ਿਆਦਾ ਭਾਈ ਬਾਹਰ ਤਾਂ। ਓਹ। ਚਾਰ ਦਿਨ ਮਾੜਾ ਮੋਟਾ ਮੌਸਮ ਠੰਡਾ ਰਿਹਾ, ਉਦੋਂ ਐ ਹੁੰਦਾ ਸੀ ਵੀ ਚੱਲ ਹੁਣ ਠੰਡ ਹੋ ਗਈ ਹੈ। ਉਹ ਤਾਂ ਵੱਟ ਕੱਢੇ ਪਏ ਆ, ਪਿੰਡੇ 'ਚ ਪਤੰਗੇ ਨਿਕਲਦੇ ਆ। ਉਹ ਲਿਆਉਣੀ ਆ ਪਾਣੀ ਕਿ ਕਿਵੇਂ ਆ?
ਆ ਗਈ ਜੀ, ਆ ਗਈ ਬਸ, ਆ ਲਓ ਪਾਣੀ।
ਕੀ ਕਰਨ ਲੱਗ ਗਈ ਸੀ?
ਕਰਨ ਕੀ ਲੱਗ ਗਈ ਸੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਮਾੜੇ ਜਿਹੇ ਬਾਹਰ ਜਾ ਭੇੜ ਦੇ, ਸੁੱਖ ਆ ਗਈ।
ਸੁੱਖ ਆ ਗਈ?
ਹਾਂ, ਉਹਦੀ ਮਾਂ ਛੱਡ ਗਈ ਉਹਨੂੰ, ਤੇ ਨਾ ਹੁਣ ਮੈਂ ਤੁਹਾਨੂੰ ਐਂ ਕਹਿੰਦੀ ਆ, ਮਾੜਾ ਜਿਹਾ ਚੱਜ ਨਾਲ ਬੁਲਾ ਚਲਾ ਲਿਓ ਇੱਕ ਵਾਰੀ।
ਉਹੀ ਗੱਲ ਹੋ ਗਈ ਜਿਹੜੀ ਦਾ ਡਰ ਸੀ ਮੈਨੂੰ। ਤਾਂ ਐ ਸੀ ਵੀ ਕਿਤੇ ਨਿਬੜ ਨਿਬੜਾ ਹੋ ਹੀ ਜਾਊਗਾ, ਪਰ ਇਹ ਤਾਂ ਗੱਲ ਨੂੰ ਨਿਬੜਾਉਂਦੇ ਕਿੱਥੇ ਆ, ਇਹ ਤਾਂ ਗੱਲ ਨੂੰ ਵਧਾਉਣ।
ਚੱਲ ਕੇਰਾਂ ਵਧੀਆ ਹੋ ਗਿਆ ਜੀ, ਆ ਗਈ ਕੇਰਾਂ ਤਾਂ ਗੱਲ ਠੰਡੀ ਪਈ। ਇਹਦੀ ਮਾਂ ਦੀਆਂ ਗੱਲਾਂ ਨੀ ਤੁਸੀਂ ਸੁਣੀਆਂ, ਮੇਰਾ ਤਾਂ ਦਿਲ ਕੰਬਣ ਲੱਗ ਗਿਆ ਸੀ ਉਹਦੇ ਦੀਆਂ ਗੱਲਾਂ ਸੁਣ ਕੇ।
ਜੇ ਦਿਲ ਕੰਬਣ ਲੱਗ ਗਿਆ ਸੀ ਤਾਂ ਚਲ ਕੋਈ ਗੱਲ ਨਹੀਂ, ਆ ਗਈ ਤਾਂ ਹੁਣ ਦੱਸ ਇਹਨੂੰ ਘਰੋਂ ਕੱਢ ਗਏ ਆਪਾਂ। ਪਰ ਆਈ ਕਿਉਂ ਆ? ਮੈਂ ਤਾਂ ਇਸ ਗੱਲ ਦਾ ਗੁੱਸਾ ਆਈ ਜਾਂਦਾ ਵੀ ਆਈ ਕਿਉਂ, ਚੰਗੀ ਭਲੀ ਬੈਠੀ ਸੀ ਉੱਥੇ ਬੈਠੀ ਰਹਿਣ ਦੇ।
ਤੁਸੀਂ ਚੁੱਪ ਕਰੋ, ਹੁਣ ਆ ਗਈ ਕੇਰਾਂ ਵਧੀਆ ਬੁਲਾ ਲਿਓ ਬਸ।
ਮੁੰਡਾ ਆ ਗਿਆ
ਮੁੰਡਾ ਨਹੀਂ ਆਇਆ, ਮੈਨੂੰ ਤਾਂ ਹੁਣ ਆਹੀ ਫਿਕਰ ਲੱਗਿਆ ਪਿਆ ਹੈਗਾ। ਆ ਲਾਡੀ ਜਿਹਾ ਨਹੀਂ ਘਰੇ ਵੜਦਾ, ਜੇ ਇਹਨੇ ਆਪਦੀ ਮਾਂ ਨੂੰ ਫੋਨ ਤੇ ਫੇਰ ਦੱਸਤਾ ਵੀ ਲਾਡੀ ਹਜੇ ਤੱਕ ਘਰੇ ਨਹੀਂ ਆਇਆ, ਉਹ ਫੇਰ ਪਤਾ ਨਹੀਂ ਕਿੱਥੋਂ ਬੋਲੂ।
ਤੇ ਉਹ ਤਾਂ ਬੋਲਣਗੇ ਹੁਣ। ਉਹ ਕੀ ਬੋਲੂ? ਪਹਿਲਾਂ ਤਾਂ ਮੈਂ ਬੋਲੂ। ਦੂਜਾ ਦਿਨ ਆ ਮੁੰਡੇ ਨੂੰ ਅੱਜ ਸ਼ਾਮ ਨੂੰ ਵਿੱਚ ਕੇ ਗਏ ਨੂੰ ਉਹਨੂੰ 3 ਦਿਨ ਹੋ ਗਏ ਆ। ਹੈ ਵੀ ਪਹਿਲੀ ਗੱਲ ਤਾਂ ਤੂੰ ਐਂ ਹਿਸਾਬ ਲਾ ਵੀ ਤੇਰਾ ਤਾਂ ਫੋਨ ਤੇ ਗੱਲ ਹੁੰਦੀ ਹੈ ਰਾਤ, ਜਦੋਂ ਤੇਰੇ ਨਾਲ ਫੋਨ ਤੇ ਗੱਲ ਹੋਈ ਸੀ ਤੈਨੂੰ ਕੀ ਆਂਦਾ ਸੀ ਉਹ?
ਮੈਨੂੰ ਤਾਂ ਐਂ ਕਹਿ ਕੇ ਕੱਟ ਦਿੰਦਾ, ਮੰਮੀ ਫੇਰ ਗੱਲ ਕਰ ਦਾਂਗਾ, ਅਸੀਂ ਹੁਣ ਇਕੱਠੇ ਆਂ ਤਾਂ ਖਾਈ ਪੀ ਜਾਂਦੇ ਐਂ ਕਰੀ ਜਾਂਦੇ। ਮੈਂ ਭਈ ਬਾਹਲਾ ਤਾਂ ਨਹੀਂ ਕਹਿੰਦੀ ਵੀ ਜਵਾਕ ਦਾ ਕੀ ਪਤਾ ਹੁੰਦਾ। ਹੁਣ ਤੁਸੀਂ ਮੈਨੂੰ ਕਹਿ ਦਿੰਦੇ ਹੋ, ਭਲਾ ਤੁਸੀਂ ਨਹੀਂ ਫੋਨ ਲਾ ਸਕਦੇ? ਤੁਸੀਂ ਵੀ ਤਾਂ ਲਾ ਲਓ ਫੋਨ ਆਪ।
ਮੈਂ ਫੋਨ 10 ਫੋਨ ਲਾਏ ਆ, ਕੋਈ ਇੱਕ ਫੋਨ ਨਹੀਂ ਲਾਇਆ ਮੈਂ।
ਫੇਰ ਤੁਹਾਡਾ ਚੱਕ ਲਿਆ?
ਕਿੱਥੋਂ ਚੱਕਦਾ ਮੇਰਾ ਫੋਨ? ਮੇਰਾ ਫੋਨ ਨਹੀਂ ਚੱਕਦਾ।
ਫਿਰ ਜਦੋਂ ਤੁਹਾਡਾ ਫੋਨ ਨਹੀਂ ਚੱਕਦਾ, ਮੇਰੇ ਨਾਲ ਕਿੱਥੋਂ ਗੱਲ ਕਰ ਲੂ ਭਲਾ?
ਗੱਲ ਕਰ ਲੂਗਾ ਨਾਲ।
ਹੁਣ ਤਾਂ ਜਵਾਕ ਭਈ ਉਹੀ ਗੱਲ ਹੱਥਾਂ ਚੋਂ ਨਿਕਲਣ ਵਾਲੀ ਗੱਲ ਹੋ ਰਹੀ ਆ, ਪਰ ਉਹਦੇ ਵੀ ਸਾਰੇ ਦੀ ਗੱਲ ਨਹੀਂ। ਉਹ
ਹੁਣ ਉਹਨੂੰ ਮੈਂ ਕੀ ਕਹੂੰਗਾ ਜੇ ਆ ਗਿਆ ਤਾਂ ਉਹਨੂੰ, ਇਹਨੂੰ ਵੀ ਮੈਂ ਕੀ ਕਹੂੰਗਾ ਜੇ ਮੇਰੇ ਤੋਂ ਪੁੱਛਣ ਲੱਗੇ ਗੱਲ ਕੀਤੀ। ਤੂੰ ਤਾਂ ਉਹੀ ਗੱਲ ਮਾੜੀ ਮੋਟੀ, ਤੈਨੂੰ ਮੈਂ ਇੰਨੇ ਵਾਰੀ ਕਿਹਾ ਵੀ ਤੂੰ ਇੰਨੀ ਖੁੱਲ੍ਹ ਨਾ ਦੇ, ਤੂੰ ਉਹਨੂੰ ਕਮ ਸੇ ਕਮ ਜਿੱਦੇ ਜਾਂਦਾ ਸੀ, ਕੱਲ ਜਾਂਦਾ ਸੀ ਤੜਕੇ, ਤੂੰ ਉਸੇ ਟਾਈਮ ਮੈਨੂੰ ਦੱਸਦੀ। ਮੈਂ ਜਦੋਂ ਅੰਦਰ ਪਿਆ ਸੀ ਇੱਥੇ, ਤੂੰ ਉਸੇ ਟਾਈਮ ਮੈਨੂੰ ਦੱਸ ਸਕਦੀ ਸੀ।
ਆ ਕੇ ਮੈਨੂੰ ਦੱਸਦੀ ਭਲਾ, ਮੈਂ ਲੜਾਈ ਮਟਿਆਉਣੀ ਸੀ ਕਿ ਵਧਾਉਣੀ ਸੀ?
ਹੁਣ ਮਿਟ ਜੂਗੀ, ਹੁਣ ਤਾਂ ਉਦੋਂ ਵੀ ਵੱਧ ਜੂਗੀ।
ਚੱਲ ਕੋਈ ਨਾ, ਇੰਨੇ ਚ ਜਵਾਕ ਦਾ ਹਰਖ ਟਹਿਲਾ ਹੋ ਜਾਂਦਾ।
ਉਹਦਾ ਤਾਂ ਹੋ ਜੂਗਾ ਢੈਲਾ, ਮੇਰਾ ਨਹੀਂ ਨਾ ਹੋ ਰਿਹਾ ਹੁਣ ਢੈਲਾ ਹਰਖ।
ਕੋਈ ਨਹੀਂ, ਜਵਾਕਾਂ ਪਿੱਛੇ ਸਾਰਾ ਕੁਝ ਕਰਨਾ ਪੈਂਦਾ।
ਮੈਂ ਲੁਧਿਆਣੇ ਜਾ ਕੇ ਆਪ ਸੈਂਪਲ ਲੈ ਕੇ ਆਇਆ ਚੱਕ ਕੇ ਉੱਥੋਂ। ਜਿਹੜਾ ਕੰਮ ਇਹਦੇ ਕਰਨ ਵਾਲਾ ਹੁੰਦਾ, ਮੈਂ ਇਧਰੋਂ ਸਾਰਾ ਕੰਮ ਵਿਚਾਲੇ ਛੱਡ ਕੇ ਆਉਣਾ। ਮਗਰੋਂ ਕੀ ਪਤਾ ਕਿਹੜੀ ਕੁੰਡੀ ਲਾਉਂਦੇ ਆ ਕਿੰਨਾ। ਹੁਣ ਪਿਛਲੀ ਵਾਰੀ 19,000 ਰੁਪਏ ਦਾ ਘਾਟਾ ਗਿਣਿਆ ਗਿਆ, ਕਿੱਥੋਂ ਪੂਰਾ ਕਰੇਂਗੀ ਤੂੰ ਜੇ 19-19,000 ਰੁਪਏ ਦਾ ਆਏ ਘਾਟਾ ਲਿਖਣ ਲੱਗ ਗਏ ਮਨੀਮ ਤਾਂ?
ਚੱਲ ਕੋਈ ਨਹੀਂ, ਉਹਨੂੰ ਆ ਜਾਣ ਦੇ, ਮੈਂ ਪਿਆਰ ਨਾਲ ਸਮਝਾਉਂ ਵੀ ਪੁੱਤ ਤੇਰੇ ਡੈਡੀ ਨਾਲ ਤੂੰ ਕੰਮ ਧੰਦਾ ਕਰਾਇਆ ਕਰ, ਆਪਣੇ ਕੰਮ 'ਚ ਗੌਰ ਕਰ।
ਜਮੀ ਨਹੀਂ ਕਰਦਾ ਗੌਰ, ਜਮੀ ਨਹੀਂ ਗੌਰ ਕਰਦਾ, ਨਾ ਤਾਂ ਦੁਕਾਨ ਤੇ ਬਹਿੰਦਾ ਨਾ ਫੈਕਟਰੀ। ਫੈਕਟਰੀ ਕੰਨੀ ਤਾਂ ਕਹਿੰਦਾ ਮੈਨੂੰ ਝਾਕਣ ਨੂੰ ਵੀ ਨਾ ਆਖ। ਫਿਰ ਦੱਸ ਹੁਣ ਮੈਂ ਕੀ ਕਰਾਂ, ਫੈਕਟਰੀ ਕੰਨੀ ਜਾਣਾ ਤਾਂ ਪਊਗਾ ਹੀ।
ਚੱਲ ਕੋਈ ਨਹੀਂ ਜੀ, ਕੱਲਾ ਕੱਲਾ ਜਵਾਕ ਆ, ਆਪਾਂ ਕਾਹਦੇ ਮਾਰੇ ਫਿਰਦੇ ਆ?
ਤੇ ਮੈਂ ਉਹਨੂੰ ਸਿਰਫ ਇੰਨੀ ਗੱਲ ਕਹੀ ਸੀ ਵੀ ਤੂੰ ਆਪਣੀ ਦੁਕਾਨ ਤੇ ਬੈਠ ਜਾ ਕਰ, ਇਕੱਲੇ ਆਰਡਰ ਲੈ ਲਿਆ ਕਰ, ਵੀ ਤੂੰ ਕੁਛ ਨਾ ਕਰ ਤੇ ਇਕੱਲਾ ਆਪਦਾ ਜਿਹੜਾ ਹੈਗਾ ਅਕਾਊਂਟ ਸਾਂਭ ਲੈ, ਹੋਰ ਨਾ ਕੁਛ। ਅਕਾਊਂਟੈਂਟ ਰੱਖਿਆ ਹੋਇਆ ਆਪਣਾ, ਇਕੱਲਾ ਚੈੱਕ ਹੀ ਕਰਨਾ ਉੱਥੇ।
ਮੈਂ ਤੁਹਾਨੂੰ ਦੱਸਾਂ, ਲਾਡੀ ਦੇ ਵੀ ਵਿਚਾਰੇ ਦੇ ਸਾਰੇ ਦੀ ਗੱਲ ਨਹੀਂ, ਵਿਆਹ ਹੋਇਆ ਜਵਾਕ ਦਾ, ਇਹਨੂੰ ਇਹ ਪਸੰਦ ਦੀ ਨਹੀਂ ਮਿਲੀ।
ਹੁਣ ਯਾਰ ਮੈਨੂੰ ਵਾਰੀ ਵਾਰੀ ਕਿਉਂ ਤੁਸੀਂ ਕਹਿੰਦੇ ਹੋ ਮੈਨੂੰ ਵਾਰੀ ਵਾਰੀ?
ਉਹ ਜਵਾਕ ਦਾ ਦਿਮਾਗ ਹੀ ਉਹਦਾ ਘੁੰਮ ਗਿਆ ਉਹਦਾ ਜਦੋਂ ਰੱਚਕ ਨਾ ਬੈਠੇ ਅਗਲੇ ਦੀ।
ਗਲਤੀ ਮੇਰੇ ਤੋਂ ਹੋਈ ਹੈ, ਮੇਰਾ ਤਾਂ ਜੀ ਕਰਦਾ ਕੰਧ 'ਚ ਟੱਕਰ ਮਾਰਾਂ ਜਾ ਕੇ।
ਕਾਹਨੂੰ ਟੱਕਰ ਮਾਰੋ? ਟੱਕਰ ਮਾਰੇ ਤੋਂ ਨਹੀਂ ਸਰਦਾ, ਇਹ ਤਾਂ ਮਸਲੇ ਨੇ ਘਰੇਲੂ, ਹੱਲ ਕਰਨੇ ਪੈਣਗੇ ਜੀ।
ਹੱਲ ਦੱਸ ਹੁਣ ਮੈਂ ਕੀ ਕਰੂੰਗਾ? ਮੈਂ ਤਾਂ ਬੁਲਾਉਂਦਾ ਹੀ ਨਹੀਂ ਇਹਨੂੰ। ਹਾਂ।
ਕਿਉਂ ਨਹੀਂ ਬੁਲਾਉਂਦੇ? ਲੈ ਫੇਰ ਉਹੀ ਗੱਲਾਂ, ਉਹਦੀ ਮਾਂ ਫੇਰ ਆ ਜੂਗੀ ਚੜ ਕੇ, ਫਿਰ ਤੁਸੀਂ ਤਾਂ ਕੋਈ ਮੱਥੇ ਨੀ ਲੱਗਦਾ, ਮੈਨੂੰ ਜਵਾਬ ਦੇਣਾ ਪੈਂਦਾ।
ਫਿਰ ਮੈਂ ਹੁਣ ਦੱਸ ਇਹਨੂੰ ਕੀ ਕਰਾਂ? ਸਿਰ ਤੇ ਚੱਕ ਲਾਂ?
ਕੋਈ ਨਹੀਂ, ਆਊਗੀ, ਸਤਿ ਸ੍ਰੀ ਅਕਾਲ ਬੁਲਾਊ, ਪੈਰੀ ਹੱਥ ਲਾਊਗੀ, ਉਹੋ ਜਿਹਾ ਰਾਮ ਰਵੀਰਾ ਕਰ ਦਿਓ। ਲੈ ਦੱਸ।
ਮੈਂ ਨਹੀਂ ਜਾਂਦਾ ਉਧਰ ਉਧਰ, ਇੱਥੇ ਆਉਂਦੀ ਹੈ, ਬੁਲਾ ਲਵੇ।
ਕੋਈ ਨਹੀਂ, ਇੱਥੇ ਆ ਜਾਊਗੀ, ਤੁਸੀਂ ਨਾ ਜਾਇਓ। ਠੰਡਾ ਰੱਖੋ ਦਿਮਾਗ ਨੂੰ, ਐਵੇਂ ਹਰਖ ਕੇ ਜੇ ਨਾ ਪੈ ਜਾਇਓ। ਆਖੋ ਆਪਦੇ ਜਵਾਕ 'ਚ ਵੀ ਕਮੀਆਂ ਨੇ, ਹੁਣ ਮੁੰਡਾ ਹਲੇ ਤੱਕ ਘਰੇ ਨਹੀਂ ਵੜਿਆ, ਕੀ ਬਗਾਨੀ ਧੀ ਨੂੰ ਕਹਿ ਲਾਂਗੇ? ਮਾੜਾ ਜਿਹਾ ਦਿਮਾਗ ਨਾਲ ਸੋਚਿਆ ਕਰੋ।
ਸੱਦ ਲਾ ਇਹਨੂੰ, ਆਵਾਜ਼ ਮਾਰ ਲਾ। ਚਲ ਆਇਆ ਸੱਦ ਕੇ, ਹੁਣ ਇੱਥੇ ਕੀ ਝਾਕੀ ਜਾਨੀ ਆ?
ਮੈਂ ਕਾਹਨੂੰ ਹੋ ਜਾਨੀ ਆ?
ਮੇਰੇ ਤੇ ਹੋ ਜਾਨੀ ਆ ਤੂੰ ਤਾਂ।
ਤੁਸੀਂ ਤਾਂ ਨਾ ਬਸ ਊਂ ਹੀ ਬੱਲ ਵਾਂਗੂ ਚੜ ਜਾਂਦੇ ਹੋ। ਲਿਆਉਣੀ ਆ ਚੱਲ ਮੈਂ, ਐਂ ਵੱਧ ਘੱਟ ਨਾ ਬੋਲਿਓ, ਮੈਂ ਤੁਹਾਨੂੰ ਕਹਿ ਤਾ।
ਵੱਧ ਘੱਟ ਬੋਲਣ ਨੂੰ ਮੈਂ ਜਵਾਕ ਹੈਗਾ? ਹਾਂ ਵੀ ਮੈਂ ਵੱਧ ਘੱਟ ਬੋਲੂੰਗਾ। ਨਾਲੇ ਮੈਂ ਤਾਂ ਊਂ ਹੀ ਨਹੀਂ ਮਗਜਾਲੀ ਮਾਰ ਕੇ ਰਾਜੀ ਇਹਨਾਂ ਦੇ ਟੱਬਰ ਦੇ ਨਾਲ। ਮੈਨੂੰ ਤਾਂ ਨਫ਼ਰਤ ਹੀ ਹੋ ਗਈ ਇਹਨਾਂ ਦੇ ਟੱਬਰ ਦੇ ਨਾਲ। ਜਿੱਦੇ ਦਾ ਰਿਸ਼ਤਾ ਜੋੜ ਲਿਆ, ਮੈਂ ਤਾਂ ਸੱਚੀ ਵਿਪਤਾ ਚ ਪੈ ਗਿਆ ਉੱਤੇ ਦਾ।
ਲੈ, ਆ ਜਾ ਪੁੱਤ, ਤੇਰਾ ਡੈਡੀ ਤਾਂ ਕਈ ਦਿਨਾਂ ਤੋਂ ਵੜਦਾ ਹੈ ਘਰੇ। ਲੈ ਆ ਜਾ ਪੁੱਤ, ਮਿਲ ਲੈ ਤੇਰੇ ਡੈਡੀ ਨੂੰ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਡੈਡੀ?
ਠੀਕ ਹੈ ਭਾਈ, ਵਧੀਆ, ਠੀਕ ਹੈ। ਹੋਰ ਤੇਰੇ ਮੰਮੀ ਡੈਡੀ ਕਿਵੇਂ, ਠੀਕ ਸੀ?
ਸਾਰੇ ਵਧੀਆ ਡੈਡੀ, ਤੁਸੀਂ ਦੱਸੋ ਠੀਕ ਹੋ?
ਹਾਂ, ਠੀਕ ਠਾਕ। ਹੋਰ ਕੰਮ ਵਧੀਆ ਚੱਲੀ ਜਾਂਦਾ ਉਹਨਾਂ ਦਾ?
ਹਾਂਜੀ ਹਾਂਜੀ, ਕੰਮ ਵਧੀਆ ਚੱਲੀ ਜਾਂਦਾ।
ਤੇ ਡੈਡੀ ਤੇਰਾ ਆ ਜਾਂਦਾ, ਮਿਲ ਜਾਂਦਾ, ਨਾਲ ਮੈਨੂੰ ਮਿਲ ਜਾਂਦਾ।
ਉਹ ਨਾ ਉਹਨਾਂ ਕੋਲ ਟਾਈਮ ਹੀ ਨਹੀਂ ਸੀਗਾ, ਤੁਹਾਨੂੰ ਪਤਾ ਕੰਮ ਕਾਰ ਹਨਾ ਸਾਰਾ ਉਹਨਾਂ ਦੇ ਸਿਰ ਤੇ ਆ। ਤੇ ਬਾਹਰ ਗਏ ਹੋਏ ਸੀਗੇ ਥੋੜਾ ਜਿਹਾ।
ਹਾਂ, ਇਹ ਤਾਂ ਹੈ। ਅੱਛਾ ਅੱਛਾ ਅੱਛਾ।
ਹਾਂਜੀ ਡੈਡੀ।
ਤੇ ਭਾਈ ਮਾੜੀ ਮੋਟੀ ਸ਼ਰਮ ਕਰੋ, ਮੈਂ ਸਹੁਰਾ ਤੇਰਾ, ਸਿਰ ਤੇ ਚੁੰਨੀ ਲੈ ਕੇ ਖੜ ਕਿ ਪੇਕੀ ਛੱਡ ਆਈ ਹੈ?
ਹਾਂ, ਚੱਲ ਕੋਈ ਨਾ ਜੀ, ਫੇਰ ਕੀ ਹੋ ਗਿਆ?
ਉਹ ਊਂ ਗੱਲ ਹੈ, ਚੰਗਾ ਨਹੀਂ ਲੱਗਦਾ ਐਂ।
ਕੀ ਫਰਕ ਆ ਨੂੰਹ ਤੇ ਧੀ ਚ ਹਨਾ, ਧੀਆਂ ਵਰਗੀ ਆ ਆਪਣੇ। ਚੱਲ ਕੋਈ ਨੀ ਪੁੱਤ।
ਕੋਈ ਗੱਲ ਨਹੀਂ ਪੁੱਤ, ਆਪਦਾ ਬੈਠੋ ਹਨਾ, ਆਪਦਾ ਖਾਣਾ ਪੀਣਾ ਖਾਓ ਜੋ ਖਾਣਾ, ਆਪਦਾ ਆਰਾਮਦਾਰੀ ਨਾਲ ਆਪਦੇ ਕਮਰੇ 'ਚ ਪਾਓ, ਠੀਕ ਹੈ?
ਡੈਡੀ, ਇੱਕ ਗੱਲ ਕਹਿਣੀ ਸੀ। ਤੁਸੀਂ ਨਾ ਲਾਡੀ ਨੂੰ ਫੋਨ ਕਰ ਦਿਓ, ਹਲੇ ਤੱਕ ਆਏ ਨਹੀਂ ਹੈਗੇ।
ਹਾਂ, ਬੋਲੋ। ਹਾਂ ਪੁੱਤ, ਕੋਈ ਨਹੀਂ, ਮੈਂ ਕਰ ਦੂੰਗਾ।
ਕਰ ਦਿਓ ਯਾਦ ਨਾਲ।
ਹਾਂ, ਕਰ ਦੂੰਗਾ।
ਆ ਦੇਖ, ਮੈਨੂੰ ਪਹਿਲਾਂ ਹੀ ਪਤਾ ਸੀਗਾ, ਹੁਣ ਇਹ ਆਪਦੀ ਮਾਂ ਨੂੰ ਦੱਸੂ। ਜੇ 10 ਮਿੰਟ ਮੁੰਡਾ ਨਾ ਆਇਆ, ਇਹ ਫੋਨ ਲਾਊ ਆਪਦੀ ਮਾਂ ਨੂੰ।
ਕਦੇ ਕਦੇ ਮੇਰਾ ਜੀ ਕਰਦਾ ਨਾ ਮੈਂ ਇੱਥੋਂ ਸਾਰਾ ਕੁਝ ਛੱਡ ਕੇ ਤੇ ਇੱਥੋਂ ਵਗ ਜਾ।
ਲੈ, ਐਂ ਤੁਸੀਂ ਤਾਂ ਕਹਿ ਦਿੰਦੇ ਹੋ ਕਿ ਮੈਂ ਵਗ ਜਾ, ਤੇ ਮੈਂ ਦੱਸ ਕੀ ਕਰੂੰਗੀ? ਐ ਨਹੀਂ ਜਾਇਆ ਜਾਂਦਾ ਹੁੰਦਾ ਘਰ ਦੀਆਂ ਕਬੀਲਦਾਰੀਆਂ ਨੂੰ ਛੱਡ ਕੇ, ਇਹ ਤਾਂ ਫਰਜ਼ ਨੇ, ਨਿਭਾਉਣੇ ਪੈਣਗੇ।
ਹੁਣ ਮੁੰਡੇ ਨੂੰ ਕਿੱਥੋਂ ਫੋਨ ਕਰਾਂ ਤੇ ਕਿੱਥੋਂ ਸੱਦਾਂ, ਕੀ ਕਹਾਂ ਹੁਣ? ਜਦੋਂ ਮੇਰਾ ਫੋਨ ਹੀ ਨਹੀਂ ਚੱਕਦਾ।
ਹੋਰ
ਹਜੇ ਤੇਰਾ ਫੋਨ ਚੱਕ ਲੈਂਦਾ, ਤੂੰ ਚੱਕ ਕੇ ਮੇਰੀ ਗੱਲ ਕਰਾ ਦੇ ਆਪਦੇ ਫੋਨ ਤੋਂ।
ਤੁਹਾਡਾ ਫੋਨ ਡਰਦਾ ਹੀ ਨਹੀਂ ਚੱਕਦਾ, ਜੇ ਤੁਸੀਂ ਪਿਆਰ ਜਿਹੇ ਨਾਲ ਗੱਲ ਕਰਿਆ ਕਰੋ।
ਤੂੰ ਐਂ ਕਰ, ਤੇਰਾ ਫੋਨ ਲਿਆ ਚੱਕ ਕੇ, ਮੈਂ ਲਾ ਕੇ ਦੇਣਾ ਗਾ।
ਚੱਲ ਸਮਾਈ ਨਾਲ ਬੋਲਿਓ, ਊਂ ਹੀ ਨਾ ਭੱਜ ਭੱਜ ਪੈਣ ਲੱਗ ਜਿਓ।
ਨਹੀਂ।
ਕੀ ਕਰੇ, ਮੇਰਾ ਤਾਂ ਐਡਾ ਸੋਹਣਾ ਜਵਾਕ ਸੀ, ਸੱਚੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਹਾਂ ਹੈਲੋ, ਹਾਂ ਕਿੱਥੇ ਆ ਬਈ ਤੂੰ? ਕਿੱਥੇ? ਚੰਡੀਗੜ੍ਹ ਕਦੋਂ ਵਗ ਗਿਆ?
ਹੌਲੀ ਬੋਲੋ, ਪਿਆਰ ਨਾਲ ਗੱਲ ਕਰੋ।
ਨਾ ਤੂੰ ਘਰੇ ਮਾੜਾ ਮੋਟਾ ਤੂੰ ਮੈਨੂੰ ਪੁੱਛਣਾ ਦੱਸਣਾ ਹੁੰਦਾ ਕਿ ਨਹੀਂ? ਫੇਰ ਤੂੰ ਫੋਨ ਨਹੀਂ ਚੱਕਦਾ ਮੇਰਾ।
ਕਾਹਨੂੰ, ਪਿਆਰ ਨਾਲ ਗੱਲ ਕਰੋ।
ਚੁੱਪ ਕਰ ਜਾ ਤੂੰ, ਇੱਕ ਮਿੰਟ ਗੱਲ ਕਰ ਲੈਣ ਦੇ। ਕਿਹਦਾ ਜਨਮ ਦਿਨ? ਉਹ ਤੇਰੇ ਤਾਂ ਦੋਸਤਾਂ ਦੇ ਰੋਜ਼ ਹੀ ਜਨਮ ਦਿਨ ਹੁੰਦੇ ਆ। ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ ਗੱਲ ਕੰਨ ਖੋਲ ਕੇ, ਠੀਕ ਹੈ ਨਾ? ਆ ਸੁੱਖ ਆ ਗਈ ਆ। ਹਾਂ, ਉਹਦੀ ਮਾਂ ਛੱਡ ਕੇ ਗਈ ਆ, ਕਿਵੇਂ ਆਈ ਆ ਹੋਰ? ਮੇਰੀ ਗੱਲ ਸੁਣ ਲੈ ਕਾਕਾ, ਉਹਦੀ ਮਾਂ ਨੇ ਸਾਨੂੰ ਦਿੱਤੀ ਆ ਧਮਕੀ। ਕਹਿੰਦੀ ਮੇਰੀ ਗੱਲ ਸੁਣ, ਕੁੜੀ ਨੂੰ ਬਸਾਉਣੀ ਪਊ, ਨਹੀਂ ਮੈਂ ਤਾਂ ਮਹਿਲਾ ਮੰਡਲ 'ਚ ਕੇਸ ਕਰੂੰਗੀ, ਨਾਲੇ ਤੁਹਾਡੇ ਤੇ ਸਾਰਿਆਂ ਤੇ ਦਾਜ ਦਾ ਪਰਚਾ ਪਾਉਂਗੀ ਕਹਿੰਦੀ। ਅੱਛਾ ਤੂੰ ਨਿਕਲ ਜਾਏਗਾ ਤੇ ਮੈਂ ਭੁਗਤਦਾ ਰਵਾਂ ਹੈ? ਜੇ ਮੈਂ ਗਲਤੀ ਕਰ ਲਈ ਤਾਂ ਹੁਣ ਮੈਨੂੰ ਇਹ ਸਜ਼ਾ ਮਿਲੂਗੀ?
ਮੇਰੇ ਨਾਲ ਗੱਲ ਕਰਾਓ।
ਕੀ ਤੇਰੇ ਨਾਲ ਗੱਲ ਕਰਾ ਦਿਆਂ?
ਕਾਹਨੂੰ ਜਵਾਕ ਨੂੰ
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਦੀ ਗੱਲ, 2 ਘੰਟੇ ਤੋਂ ਪਹਿਲਾਂ ਪਹਿਲਾਂ ਇੱਥੇ ਘਰੇ ਆ ਜਾ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ। ਕਰ ਲੈ, ਮਾਂ ਨਾਲ ਕਰਾ ਦੇ ਗੱਲ ਮੇਰੀ।
ਮੈਂ ਸੁਣਨ ਵਾਲੇ ਆਖਿਆ ਸੀਗਾ ਉਹੀ ਗੱਲ, ਫਿਰ ਤੁਸੀਂ ਤਾਂ ਆਪ ਕੁੱਦ ਕੁੱਦ ਪੈਨੇ। ਹਾਂ ਪੁੱਤ, ਚੱਲ ਕੋਈ ਨਹੀਂ ਪੁੱਤ, ਤੂੰ ਨਾ ਘਰੇ ਆ ਜਾ, ਤੈਨੂੰ ਪਤਾ ਹੀ ਹੈ ਤੇਰੇ ਪਿਓ ਦੇ ਹਰਖ ਦਾ। ਵੀ ਮੈਂ ਕੀ ਕਰਦੀ, ਉਹ ਜਦੋਂ ਤੂੰ ਮੈਨੂੰ ਕੋਈ ਵਾਰ ਉੱਤਰ ਨਹੀਂ ਦਿੰਦਾ, ਮੈਨੂੰ ਤਾਂ ਗੱਲ ਕਰਾਉਣੀ ਪੈਗੀ।
ਤੇ ਹੁਣ
ਮੈਂ ਤਾਂ ਆਪ ਹੀ ਨਹੀਂ ਗੱਲ ਕਰਾ ਕੇ ਰਾਜੀ ਹੈਗੀ ਤੁਹਾਡੀ ਪਿਓ ਪੁੱਤਾਂ ਦੀ, ਤੁਸੀਂ ਤਾਂ ਦੋਨੇ ਬਸ ਇੱਕ ਦੂਜੇ ਤੋਂ ਚੜ ਕੇ ਬੋਲਦੇ।
ਤੂੰ ਕਾਹਨੂੰ ਗੱਲ ਕਰਾਉਣੀ ਹੈ? ਤੂੰ ਆਪ ਗੱਲ ਕਰਕੇ ਬਸ ਹਫਾ ਉਹ ਕਰੀ ਚੱਲਿਆ ਕਰ।
ਹਾਂ ਪੁੱਤ।
ਤੜਕੇ ਦਾ ਉਹ 3 ਦਿਨਾਂ ਦਾ ਗਿਆ ਗਾ, ਲਾਤਾ ਉਹ 50-60 ਹਜ਼ਾਰ ਰੁਪਏ ਉਡਾਤਾ ਹੋਊਗਾ।
ਚੱਲ ਕੋਈ ਨਾ, ਪੈਸੇ
ਹੁਣ ਕ੍ਰੈਡਿਟ ਕਾਰਡ ਚ ਉਹਨਾਂ ਨੂੰ ਕਿ ਵਰਤੀ ਚੱਲੀ ਕਿਤੇ ਹੋਰ ਮੈਨੂੰ ਲਿਮਟਾਂ ਭਰਨੀਆਂ ਪੈਣ।
ਪੁੱਤ ਤੂੰ ਨਾ ਘਰੇ ਆ ਜਾ, ਸੁੱਖ ਆ ਰਹੀ ਆ। ਜੇ ਤੂੰ 10-15 ਮਿੰਟ ਨਾ ਆਇਆ ਜਾਂ ਅੱਜ ਨਾ ਆਇਆ ਘਰੇ, ਇਹਨੇ ਫੇਰ ਆਪਦੀ ਮਾਂ ਨੂੰ ਫੋਨ
ਚੰਡੀਗੜ੍ਹ ਬੈਠਾ ਕਿੱਥੋਂ ਆ ਜਾਊਗਾ ਇੱਥੋਂ? ਨਾਲੇ ਕਿ ਗੱਡੀ ਨੂੰ ਖਰੋਚ ਨਹੀਂ ਆਉਣੀ ਚਾਹੀਦੀ ਨਵੀਂ ਨੂੰ, ਮੈਂ ਦੱਸਾਂ।
ਚੱਲ ਪੁੱਤ ਗੌਰ ਜੀ ਨਾਲ ਆ ਜਿਓ ਚੰਗਾ, ਆਪ ਚਲਾ ਲਈ ਗੱਡੀ, ਬਗਾਨਾ ਬੰਦਾ ਉਵੇਂ ਚਲਾਉਂਦਾ ਨਹੀਂ ਹੁੰਦਾ ਆਪਦੇ ਸਾਧਨ ਨੂੰ। ਐਵੇਂ ਮੁੰਡੇ ਖੁੰਡੇ ਨਾਲ ਰਲ ਕੇ ਭੰਨ ਭੰਨ ਦੇਣ, ਤੈਨੂੰ ਪਤਾ ਹੀ ਹੈ ਤੇਰੇ ਪਿਓ ਦੇ ਸੁਭਾਅ ਦਾ। ਤੇ ਨਾਲੇ ਨਾ ਘਰੇ ਆ ਜਾ ਪੁੱਤ ਬਣ ਕੇ, ਉਹ ਸੁੱਖ ਪੁੱਛ ਕੇ
ਤੇ ਨਾਲੇ ਮੈਨੂੰ ਹਿਸਾਬ ਦੇ ਦੇ ਕਿ ਕਿੰਨੇ ਖਰਚ ਤੇ ਕੱਲ ਦੇ ਦੇ।
ਕੋਈ ਨਹੀਂ, ਘਰੇ ਆ ਕੇ ਦੇ ਦੂ ਹਿਸਾਬ, ਤੂੰ ਤਾਂ ਆਪ ਹੁਣ ਉੱਥੇ ਹਿਸਾਬ ਦੇਣ ਲੱਗ ਜੇ। ਚੱਲ ਕੋਈ ਨਹੀਂ ਪੁੱਤ, ਤੈਨੂੰ ਪਤਾ ਹੀ ਹੈ ਇਹਦੇ ਸੁਭਾਅ ਦਾ, ਆਦਤ ਹੀ ਹੈ ਬੋਲਣ ਦੀ, ਜਦੋਂ ਪੁੱਤ ਮੈਂ ਸਾਰੀ ਉਮਰ ਕੱਟ ਲਈ।
ਆਹੋ।
ਹੋਰ।
ਕੱਟ ਲਈ ਤੂੰ ਉਮਰ ਸਾਰੀ, ਮੈਨੂੰ ਆਦਤ ਆ ਬੋਲਣ ਦੀ।
ਚੱਲ ਆ ਜਾ।
ਚੰਗੀ ਗੱਲ ਕਹਿ ਦੋ, ਮਾਂ ਪੁੱਤਾਂ ਨੂੰ ਮਿਰਚਾਂ ਲੱਗ ਜਾਂਦੀਆਂ ਉਦੋਂ।
ਫਿਰ ਨਾ ਸੁੱਖ ਆਪਦੀ ਮਾਂ ਨੂੰ ਫੋਨ ਕਰ ਦੂ, ਫੇਰ ਉਹੀ ਕਲੇਸ਼ ਕਸੀਆ ਖੜਾ ਹੋਊਗਾ। ਮੇਰੇ ਨਾਲ ਬਥੇਰਾ ਕੁਛ ਕਰਕੇ ਗਈ ਉਹ, ਮੈਂ ਤਾਂ ਤੈਨੂੰ ਪੁੱਤ ਦੱਸੀਆਂ ਨਹੀਂ ਸਾਰੀਆਂ ਗੱਲਾਂ। ਬਸ ਤੂੰ ਆਇਆ ਪੁੱਤ ਬਣ ਕੇ ਅੱਜ, ਹੋਰ ਕਾਹਦੇ ਵਾਸਤੇ। ਚੰਗਾ, ਚੱਲ ਗੌਰ ਜੀ ਨਾਲ ਆ ਜਾ ਚੰਗਾ।
ਹਜੇ ਕਿਹੜਾ ਉਹਨੂੰ ਚੰਗੀ ਤਰ੍ਹਾਂ ਕਿਹਾ ਗੌਰ ਜੀ ਨਾਲ ਆ ਜੇ।
ਐ ਐ ਨਹੀਂ ਜਵਾਕ ਉਹ ਕਰਦੇ ਹੁੰਦੇ ਜਿਵੇਂ ਤੁਸੀਂ ਗੱਲਾਂ ਕਰਦੇ ਹੋਗੇ। ਹਾਂ,
ਨਾ ਮੈਂ ਹੁਣ ਕੀ ਗੱਲ ਕਹਿਤੀ ਉਹਨੂੰ? ਅੱਛਾ, ਉਹਨੂੰ ਖਰਚੇ ਵਾਸਤੇ ਵੀ ਨਾ ਟੋਕਾਂ ਉਹਨੂੰ ਮੈਂ
ਹੁਣ ਉਹ ਚਾਰ ਮੁੰਡਿਆਂ 'ਚ ਬੈਠਾ, ਤੁਸੀਂ ਕੁੱਦ ਕੁੱਦ ਪਈ ਜਾਂਦੇ ਹੋ।
ਤੇ ਕੁਝ ਕੁਝ ਪਵਾਂ ਨਾ, ਮੇਰਾ ਫੋਨ ਕਿਉਂ ਨਹੀਂ ਚੱਕਦਾ ਫਿਰ? 3 ਦਿਨ ਹੋ ਗਏ।
ਚੱਲ ਕੋਈ ਨਹੀਂ, ਫਿਰ ਤਾਂ ਹੀ ਨਹੀਂ ਚੱਕਦਾ ਜਦੋਂ ਹਾਂ ਬੋਲਦੇ ਚਾਰ ਮੁੰਡਿਆਂ 'ਚ। ਹੁਣ ਬੇਇੱਜ਼ਤੀ ਜਵਾਕ ਦੀ ਕਿੱਡੀ ਹੋ ਜਾਂਦੀ ਆ ਵੀ ਤੇਰਾ ਪਿਓ ਐ ਭੱਜ ਭੱਜ ਪਈ ਜਾਂਦਾ ਤੈਨੂੰ।
ਹੋ ਜਾਂਦੀ ਹੈ ਤੇ ਪਿਓ ਪੈਂਦੇ ਹੀ ਹੁੰਦੇ ਆ, ਉਹਨਾਂ ਦੇ ਕਿਹੜਾ ਨਹੀਂ ਪੈਂਦੇ ਹੁੰਦੇ। ਕ੍ਰੈਡਿਟ ਕਾਰਡ ਲੈ ਕੇ ਗਿਆ ਗਾ, ਰੁਪਈਆ ਨਹੀਂ ਲੈ ਕੇ ਗਿਆ ਐਤਕੀ ਮੈਥੋਂ। ਉਹਦੇ ਮੈਂ ਤੈਨੂੰ ਕਿਹਾ ਸੀਗਾ ਮੇਰੇ ਕੋਲ ਕਿਉਂ ਨਹੀਂ ਆਇਆ, ਤਾਂ ਨਹੀਂ ਆਇਆ ਵੀ ਮੈਂ ਪੈਸੇ ਨਹੀਂ ਮੰਗਣੇ ਤੇ ਸਾਰਾ ਵਰਤ ਦੂਗਾ ਜਿੰਨਾ ਹੋਇਆ, ਲੱਖ ਰੁਪਏ ਦੀ ਲਿਮਟ ਹੋਈ ਤਾਂ ਲੱਖ ਪਾ
ਚੱਲ ਕੋਈ ਨਹੀਂ, ਆ ਜਾਊਗਾ, ਆ ਜਾਊਗਾ, ਪੁੱਛ ਲਿਓ ਹਿਸਾਬ ਕਿਤਾਬ। ਕੋਈ ਨਹੀਂ, ਐਂ ਬਾਹਲੇ ਤੱਤੇ ਨਾ ਹੋਇਆ ਕਰੋ, ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ।
ਹੋਇਆ ਨਾ ਕਰ ਆ ਸੈਂਪਲ ਕੱਢ ਕੇ ਰੱਖ ਦੀ, ਨਹਾ ਕੇ ਆਉਣਾਗਾ ਮੈਂ।
ਨਾ ਆਓ। ਸੱਚੀ ਹੰਬ ਗਈ ਮੈਂ ਤਾਂ ਇਹਨਾਂ ਦੀਆਂ ਸੁਣ ਸੁਣ ਕੇ। ਉਹਦੀ ਮਾਂ ਗਈ, ਉਹ ਚਾਰੇ ਚੱਕ ਕੇ ਮੈਨੂੰ ਪੈਂਦੀ ਐ। ਲੈ, ਦੋ ਵਾਰ ਇਹੀ ਗੱਲ ਹੀ ਨਹੀਂ ਕਰਨ ਦਿੱਤੀ ਮੈਨੂੰ। ਆ ਮੁੰਡਾ ਗਾ ਜਵਾਕ, ਹੁਣ ਕੀ ਤਾਂ ਮੈਂ ਉਹਨੂੰ ਆਖਾਂ, ਉਹ ਵੀ ਕੀ ਕਰੇ ਭਾਈ। ਉਹੀ ਗੱਲ ਕਹਿੰਦੇ ਜੋੜੀਆਂ ਜੱਗ ਥੋੜੀਆਂ, ਸਿਰ ਨਾਰੜ ਬਥੇਰੇ। ਜੋ ਸਿਰ ਨਾਰੜ ਮਿਲ ਗਈ ਜਵਾਕ ਨੂੰ, ਕੀ ਤਾਂ ਉਹਦਾ ਘਰੇ ਜੀ ਲੱਗੇ। ਇਹ ਆ ਇਹ ਮੇਰੇ ਤੇ ਗੱਲ ਲੈ ਕੇ ਬਹਿ ਜਾਂਦੇ ਨੇ। ਲੈ ਦੱਸ ਵੀ ਜਿੰਨਾ ਭਾਈ ਤੂੰ ਅੱਕਿਆ ਪਿਆ, ਤੇਰਾ ਹੱਕ ਆ ਜਵਾਕ ਤੇ ਉਨਾ ਹੀ ਮੇਰਾ ਹੱਕ ਹੈਗਾ। ਮੈਂ ਤਾਂ ਫਿਰ ਵੀ ਉਹਨੂੰ ਬੜਿਆ ਭਲੋ ਕੇ ਰੱਖ ਲੈਂਦੀ ਹਾਂ, ਜੇ ਤੇਰੇ ਹਿਸਾਬ ਨਾਲ ਰੱਖੀਏ ਤਾਂ ਘਰ ਛੱਡ ਕੇ ਵਗ ਜਾਂਦਾ ਜਵਾਕ ਹੁਣ ਨੂੰ।
ਉਰੇ ਮੇਰੀ ਗੱਲ ਸੁਣ, ਬੈਠ ਇੱਥੇ ਬੈਠ। ਨਾ ਤੂੰ ਮੇਰੇ ਕੋਲ ਤਾਂ ਕੋਈ ਗੱਲ ਨਹੀਂ ਕੀਤੀ ਵੀ ਹਾਂ ਵੀ ਮੰਮੀ ਮੈਨੂੰ ਮੈਮ ਨੇ ਫੀਸ ਦਾ ਕਿਹਾ, ਤੂੰ ਮੇਰੇ ਕੋਲ ਕੋਈ ਗੱਲ ਕਰਨ ਨੂੰ ਵੀ ਹਟ ਗਈ।
ਮੈਂ ਕਦੋਂ ਕਰਦੀ ਮੰਮੀ? ਘਰੇ ਹੈਗੇ ਸੀ ਤੁਸੀਂ? ਦੱਸਿਓ ਮੈਨੂੰ।
ਚੱਲ ਹੁਣ ਤਾਂ ਆ ਗਈ ਸੀ ਨਾ, ਹੁਣ ਤਾਂ ਗੱਲ ਕਰ ਸਕਦੀ ਸੀਗੀ। ਜਾ ਕੇ ਆਪਦੇ ਅੰਕਲ ਨੂੰ ਕਹਿਤਾ ਪੈਸਿਆਂ ਦਾ, ਹੁਣ ਉਹਨਾਂ ਨੇ ਤਾਂ ਬੇਸ਼ਰਮ ਦੇ ਮਾਰੇ ਨੇ ਕਹਿਣਾ ਹੀ ਸੀਗਾ ਵੀ ਅਸੀਂ ਫੀਸ ਭਰ ਦਾਂਗੇ।
ਤੇ ਫਿਰ ਹੁਣ ਜਦੋਂ ਅੰਕਲ ਨੇ ਮੈਨੂੰ ਕਿਹਾ ਹੀ ਹੋਇਆ ਵੀ ਹਾਂ ਜਿਹੜੇ ਵੀ ਕੰਮ ਉਹ ਸਕੂਲ 'ਚ ਜੋ ਵੀ ਕਹਿੰਦੇ ਆ ਭਾਈ ਮੈਨੂੰ ਦੱਸਿਓ, ਹੁਣ ਮੈਂ ਅੰਕਲ ਨੂੰ ਦੱਸੂੰਗੀ।
ਪੁੱਤ ਉਹ ਤਾਂ ਕਹਿੰਦੇ ਆ ਹੈ, ਚਲੋ ਉਹ ਤਾਂ ਆਪਦਾ ਫਰਜ਼ ਸਮਝਦੇ ਆ ਜਾਂ ਉਹ ਆਪਨੂੰ ਐ ਸਮਝਦੇ ਵੀ ਚੱਲ ਵੀ ਇਹਨਾਂ ਦੀ ਹੈਲਪ ਹੋ ਜੇ, ਪਰ ਤੂੰ ਐ ਦੇਖ ਲੈ ਹੁਣ ਅਗਲੇ ਦੇ ਮਨ 'ਚ ਇਹ ਵੀ ਤਾਂ ਹੋ ਸਕਦਾ ਨਾ ਵੀ ਹੁਣ ਤਾਂ ਚੱਲ ਇਹ ਕੰਮ ਤੇ ਲੱਗ ਗਈ, ਵੀ ਹੁਣ ਤਾਂ ਆਪਦੀ ਕੁੜੀ ਦੀ ਫੀਸ ਭਰ ਸਕਦੀ ਆ, ਕੱਲ ਨੂੰ ਹੁਣ ਆਪਣੇ 'ਚ ਕਿਸੇ ਗੱਲ ਦਾ ਫਰਕ ਪੈ ਜੇ, ਉਹ ਗੱਲ ਵੀ ਤਾਂ ਸੋਚਣਾ ਨਾ। ਤੂੰ ਸਿੱਧਾ ਉਹਨਾਂ ਨੂੰ ਨਾ ਕਿਹਾ ਕਰ, ਮੈਨੂੰ ਕਹਿ ਦਿਆ ਕਰ, ਚੱਲ ਜੇ ਮੇਰੇ ਕੋਲ ਨਾ ਵੀ ਹੋਣ ਮੈਂ ਉਧਾਰੇ ਸੁਧਾਰੇ ਮੰਨ ਕੇ ਤੇਰੀ ਫੀਸ ਭਰ ਦੂੰਗੀ। ਹੈ ਹੁਣ ਦੋ ਕੁੜੀਆਂ ਦਾ ਖਰਚਾ ਪੁੱਤ ਉਹਨਾਂ ਦਾ, ਤੂੰ ਐ ਮੇਰੇ ਤੋਂ ਇੱਕ ਦਾ ਨਹੀਂ ਚੱਕਿਆ ਜਾਂਦਾ ਤੇ ਉਹ ਦੋਆਂ ਦਾ ਖਰਚਾ ਚੱਕਦੇ ਆ। ਹੈ ਉਹ ਕਹਿੰਦੇ ਜ਼ਰੂਰ ਆ ਵੀ ਹਾਂ ਅਸੀਂ ਕਰ ਦਾਂਗੇ ਆਏ ਆ, ਚਲ ਮੈਂ ਨਹੀਂ ਕਹਿੰਦੀ ਉਹਨਾਂ ਦੇ ਮਨ 'ਚ ਪਾਪ ਆ ਜਾਂ ਕਿਵੇਂ ਵੀ ਉਹ ਨਹੀਂ ਕਰਨਾ ਚਾਹੁੰਦੇ, ਚਲੋ ਕਰਨਾ ਵੀ ਚਾਹੁੰਦੇ ਆ, ਪਰ ਆਪਾਂ ਨਹੀਂ ਉਹਨਾਂ ਤੇ ਬੋਝ ਬਣਨਾ। ਉਹ ਆਪਾਂ ਨੂੰ ਰੱਖੀ ਵੀ ਜਾਂਦੇ ਆ, ਕੋਈ ਰਹਿਣ ਦਾ ਕਿਰਾਇਆ ਲੈਂਦੇ ਆ ਆਪਣੇ ਤੋਂ?
ਨਹੀਂ।
ਨਹੀਂ ਲੈਂਦੇ ਨਾ। ਕੋਈ ਖਾਣ ਪੀਣ ਦਾ ਆਪਣੇ ਤੋਂ ਪੈਸੇ ਲੈਂਦੇ ਆ?
ਨਹੀਂ।
ਨਹੀਂ ਲੈਂਦੇ। ਉੱਤੋਂ ਇਹ ਆਪਾਂ ਨੂੰ ਜਿਹੜੇ ਘਰੇ ਕੰਮ ਕਰਦੇ ਆ ਉਹਦੇ ਪੈਸੇ ਦਿੰਦੇ ਆ ਆਪਾਂ ਨੂੰ। ਜੇ ਲੀੜਾ ਕੱਪੜਾ ਕੁੜੀ ਦਾ ਕੁੜੀਆਂ ਦਾ ਬਣਾਉਣ ਤੇਰੇ ਬਰਾਬਰ ਤੇਰਾ ਬਣਾ ਕੇ ਦਿੰਦੇ ਆ ਨਾ ਕੱਪੜਾ ਲੀੜਾ, ਤੇ ਫਿਰ ਆਪਾਂ ਦੂਜਾ ਦੇ ਬੋਝ ਉਹਨਾਂ ਤੇ ਕੀ ਪਾ ਸਕਦੇ?
ਹਮ।
ਨਹੀਂ ਪਾ ਸਕਦੇ ਨਾ ਕੋਈ ਬੋਝ ਉਹਨਾਂ ਤੇ।
ਨਹੀਂ ਮੰਮੀ, ਉਹ ਤਾਂ ਫਿਰ ਮੈਨੂੰ ਮਾਸੀ ਤੇ ਮਾਸੜ ਨੇ ਇਹੀ ਗੱਲ ਕਹੀ ਸੀ, ਮੈਂ ਤਾਂ ਕੀਤੀ ਸੀਗੀ। ਚਲ ਅੱਗੇ ਤੋਂ ਮੈਂ ਕੋਈ ਵੀ ਸਕੂਲ ਦੀ ਗੱਲ ਤੁਹਾਡੇ ਕੋਲ ਕਰੂੰਗੀ, ਫੀਸ ਦੀ ਵੀ।
ਹਾਂ ਪੁੱਤ, ਤੈਨੂੰ ਕੁਛ ਵੀ ਕਾਪੀ, ਕਿਤਾਬ, ਪੈਨ, ਪੈਨਸਲ ਕੁਛ ਵੀ ਚਾਹੀਦਾ ਹਨਾ, ਤੈਨੂੰ ਸਕੂਲ ਚੋਂ ਕੁਛ ਕਹਿੰਦੇ ਆ ਵੀ ਅੱਜ ਇਸ ਚੀਜ਼ ਦੇ ਪੈਸੇ ਭਰਨੇ ਆ ਜਾਂ ਅੱਜ ਬਾਹਰ ਜਾਣਾ ਕਿਤੇ ਟੂਰ ਤੇ ਉਹਦੇ ਪੈਸੇ ਭਰਨੇ ਆ, ਕਿਸੇ ਚੀਜ਼ ਦੀ ਵੀ ਤੈਨੂੰ ਲੋੜ ਹੁੰਦੀ ਆ ਤੂੰ ਮੈਨੂੰ ਦੱਸਣਾ ਪੁੱਤ, ਪੁੱਤ, ਮੈਂ ਤੇਰੀ ਮਾਂ, ਮੈਂ ਤੈਨੂੰ ਜਨਮ ਦਿੱਤਾ ਤੇ ਮੇਰਾ ਫਰਜ਼ ਬਣਦਾ ਕਿ ਤੇਰੀ ਹਰ ਜਿਹੜੀ ਪਾਲਣ ਪੋਸ਼ਣ ਦੀ ਚੀਜ਼ ਆ ਉਹ ਤੈਨੂੰ ਮੈਂ ਲਿਆ ਕੇ ਦੇਵਾਂ, ਨਾ ਕਿ ਪੁੱਤ ਇਹ ਆਪਾਂ ਨੂੰ ਵੱਧ ਤੋਂ ਆਸਰਾ ਦੇ ਸਕਦੇ, ਉਹ ਆਪਾਂ ਨੂੰ ਦੇਈ ਜਾਂਦੇ ਆ।
ਕੋਈ ਨਾ ਮੰਮੀ, ਮੈਂ ਸਮਝ ਗਈ ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਹੋ। ਅੱਗੇ ਤੋਂ ਕੋਈ ਗੱਲ ਨਹੀਂ ਕਰਦੀ ਮੈਂ ਇਹਨਾਂ ਕੋਲ। ਮੈਨੂੰ ਕੋਈ ਵੀ ਚੀਜ਼ ਦੀ ਲੋੜ ਹੋਊਗੀ, ਤੁਹਾਨੂੰ ਦੱਸੂਗੀ ਮੈਂ।
ਆਈ ਆ ਪੁੱਤ।
ਤੇ ਮੰਮੀ, ਮੈਂ ਤਾਂ ਐਂ ਕਹਿੰਦੀ ਸੀ, ਚਲ ਜਿੰਨੀ ਵੀ ਇਹਨਾਂ ਨੇ ਮੇਰੀ ਫੀਸ ਦਿੱਤੀ ਆ, ਤੁਹਾਨੂੰ ਤਨਖਾਹ ਤਾਂ ਮਿਲੂਗੀ, ਆਪਾਂ ਜੋੜ ਕੇ ਇਹਨਾਂ ਨੂੰ ਇਕੱਠੇ ਕਰਕੇ ਪੈਸੇ ਦੇ ਦਾਂਗੇ ਵਾਪਸ।
ਹਾਂ। ਹਾਂ, ਇਦਾਂ ਹੀ ਕਰਾਂਗੇ। ਹੁਣ ਜਦੋਂ ਮੇਰੀ ਤਨਖਾਹ ਆ ਗਈ ਨਾ, ਆਪਣਾ ਜਿਹੜਾ ਮਾੜਾ ਮੋਟਾ ਖਰਚਾ ਹੋਇਆ ਕਰੂਗਾ ਉਹ ਆਪਾਂ ਕਰਕੇ ਬਾਕੀ ਸਾਰੇ ਜੋੜਿਆ ਕਰਾਂਗੇ ਤੇ ਹੈ ਨਾ, ਜਿੰਨੇ ਜਿਹੜੇ ਆਪਣੇ ਹੁਣੇ ਫੀਸ ਭਰੀ ਜਾਂਦੇ ਆ, ਆਪਾਂ ਇਹਦੇ ਹੌਲੀ ਹੌਲੀ ਲਾਈ ਚੱਲਾਂਗੇ, ਹਨਾ। ਚੱਲ ਇਹਨਾਂ ਨੂੰ ਵੀ ਐ ਨਾ ਹੋਊਗਾ ਵੀ ਹਾਂ ਇਹ ਤਾਂ ਸੋਚਦੇ ਨਹੀਂ ਹੈਗੇ ਸਾਡੇ ਬਾਰੇ, ਬਸ ਸਾਨੂੰ ਖਾਣ ਤੇ ਹੀ ਹੋ ਗਏ ਆ, ਹਨਾ।
ਹਾਂ।
ਕੁਛ ਵੀ ਕੱਲ੍ਹ ਨੂੰ ਬੰਦੇ ਆਂਢ ਗੁਆਂਢ ਪੁੱਤ 100 ਲੂਤੀਆਂ ਲਾ ਦਿੰਦਾ ਹੁੰਦਾ ਬੰਦੇ ਦੇ ਮਨ 'ਚ ਨਾ, ਕਈ ਵਾਰ ਗੱਲ ਬੈਠ ਵੀ ਜਾਂਦੀ ਹੁੰਦੀ ਹੈ, ਹਨਾ। ਮੈਂ ਨਹੀਂ ਕਹਿੰਦੀ ਵੀ ਅੱਜ ਚੰਗੇ ਨੇ, ਬਹੁਤ ਚੰਗੇ ਆ, ਬਹੁਤ ਨਰਮ ਦਿਲ ਦੇ ਨੇ, ਬਹੁਤ ਆਪਣਾ ਕਰਦੇ ਨੇ ਨਾ, ਪਰ ਮੈਂ ਨਹੀਂ ਚਾਹੁੰਦੀ ਵੀ ਅੱਗੇ ਆਪਾਂ ਸਾਰੀ ਉਮਰ ਇਹਨਾਂ ਨਾਲ ਵਰਤਣਾ ਤੇ ਆਪਣੇ 'ਚ ਕੋਈ ਫਰਕ ਪਵੇ। ਚੰਗਾ, ਅੱਗੇ ਤੋਂ ਕੋਈ ਚੀਜ਼ ਚਾਹੀਦੀ ਹੋਈ ਮੈਨੂੰ ਦੱਸਿਆ ਕਰ। ਹਾਂ, ਜੇ ਮੇਰੇ ਕੋਲ ਨਹੀਂ ਫਿਰ ਮੈਂ ਤੂੰ ਉਧਾਰੇ ਸੁਧਾਰੇ ਤੈਨੂੰ ਆਪ ਮੰਗ ਕੇ ਦਿਆ ਕਰੂੰ, ਪਰ ਤੂੰ ਆਪ ਜਾ ਕੇ ਗੱਲ ਨਹੀਂ ਕਰਨੀ ਪੈਸਿਆਂ ਦੀ।
ਠੀਕ ਹੈ। ਠੀਕ ਹੈ ਮੰਮੀ, ਕੋਈ ਨਹੀਂ ਕਰਦੀ।
ਹਾਂ।
ਮੈਂ ਵੀ ਨਹੀਂ ਚਾਹੁੰਦੀ ਕਿ ਆਪਣਾ ਪੈਸੇ ਵਿੱਚ ਫਰਕ ਪਵੇ। ਨਾਲੇ ਆਪਣੇ ਕੋਲ ਹੋਰ ਕੌਣ, ਇਹੀ ਤਾਂ ਹੈਗੇ ਨੇ ਦੋ ਜਣੇ।
ਉਹੀ ਤਾਂ ਪੁੱਤ, ਹੋਰ ਕੌਣ ਆ ਰਿਸ਼ਤੇਦਾਰ, ਇਹ ਰਹਿ ਗਏ ਜਾਂ ਤੇਰੀ ਨਾਨੀ ਆ। ਤੈਨੂੰ ਪਤਾ ਮੈਨੂੰ ਵੀ ਕੋਈ ਚੀਜ਼ ਦੀ ਲੋੜ ਹੁੰਦੀ ਸੀ ਨਾ, ਮੈਂ ਕਦੇ ਡੈਡੀ ਨੂੰ ਨਹੀਂ ਕਿਹਾ ਸੀਗਾ, ਮੈਂ ਸਿੱਧਾ ਜਾ ਕੇ ਆਪਦੀ ਮੰਮੀ ਨੂੰ ਕਹਿੰਦੀ, ਮੰਮੀ ਆਪੇ ਡੈਡੀ ਨਾਲ ਗੱਲ ਕਰਦੀ, ਜੇ ਕਿਤੇ ਉਹਨਾਂ ਕੋਲ ਨਾ ਵੀ ਹੁੰਦੇ ਆਪੇ ਕਿਤੇ ਨਾ ਕਿਤੋਂ ਹੱਲ ਕਰਕੇ ਦਿੰਦੇ। ਤੇ ਪਰ ਪੁੱਤ ਆਪਾਂ ਬਗਾਨੇ ਨੂੰ ਨਹੀਂ ਕਹਿ ਸਕਦੇ ਹੁੰਦੇ, ਆਪਾਂ ਆਪਦੇ ਆਪ ਨੂੰ ਕਹਿ ਸਕਦੇ ਹਾਂ। ਤੇ ਨਾਨੀ ਦੀ ਮੈਨੂੰ ਬਹੁਤ ਯਾਦ ਆਉਂਦੀ ਹੈ ਕਈ ਗੱਲਾਂ ਤੇ।
ਮੰਮੀ, ਹੁਣ ਨਾ ਮਨ ਨਾ ਖਰਾਬ ਕਰ। ਪਤਾ ਜਦੋਂ ਡੈਡੀ ਦੀ ਗੱਲ ਕਰਦੀ ਹੈ ਨਾ, ਫਿਰ ਮੈਨੂੰ ਨਾ ਮੇਰੇ ਵੀ ਡੈਡੀ ਦੀ ਯਾਦ ਆ ਜਾਂਦੀ। ਮੈਂ ਤਾਂ ਹਜੇ ਕਦੇ ਦੇਖਿਆ ਵੀ ਨਹੀਂ ਮੇਰਾ ਡੈਡੀ ਵੀ ਕਿਹੋ ਜਿਹਾ ਸੀ, ਕਿਵੇਂ ਸੀ। ਤੁਸੀਂ ਤਾਂ ਫੇਰ ਵੀ ਡੈਡੀ ਕੋਲ ਰਹੇ ਹੋ, ਤੁਹਾਨੂੰ ਪਿਆਰ ਮਿਲਿਆ। ਮੈਨੂੰ ਤਾਂ ਕਦੇ ਮੇਰੇ ਪਿਓ ਦਾ ਪਿਆਰ ਮਿਲਿਆ ਹੀ ਨਹੀਂ।
ਪੁੱਤ, ਉਹ ਤੈਨੂੰ ਪਿਆਰ ਕਰਦਾ ਹੀ ਨਹੀਂ ਸੀ। ਜੇ ਉਹ ਤੈਨੂੰ ਪਿਆਰ ਕਰਦਾ, ਤੈਨੂੰ ਉਹ ਆਪਦੇ ਕੋਲ ਰੱਖਦਾ। ਉਹ ਨਹੀਂ ਤੈਨੂੰ ਪਿਆਰ ਕਰਦਾ ਸੀਗਾ।
ਮੰਮੀ, ਤੁਸੀਂ ਦੱਸੋ ਹਨਾ, ਮਾਂ ਪਿਓ ਦਾ ਤਾਂ ਜਵਾਕਾਂ ਨਾਲ ਇੰਨਾ ਪਿਆਰ ਹੁੰਦਾ, ਤੇ ਮੇਰਾ ਡੈਡੀ ਕਿਹੋ ਜਿਹਾ ਸੀ ਜਿਹਨੂੰ ਮੇਰੇ ਨਾਲ ਹੀ ਪਿਆਰ ਨਹੀਂ ਸੀ, ਆਪਦੇ ਜਵਾਕ ਨਾਲ ਹੀ ਨਹੀਂ ਸੀ।
ਚੱਲ ਪੁੱਤ, ਤੈਨੂੰ ਕਿੰਨੇ ਵਾਰੀ ਕਿਹਾ ਹੈ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਮੈਂ ਤਾਂ ਤੈਨੂੰ ਪਿਆਰ ਕਰਦੀ ਨਾ, ਮੈਂ ਤਾਂ ਤੇਰੇ ਨਾਲ ਆ ਨਾ। ਫਿਰ ਤੈਨੂੰ ਦੱਸ ਤੇ ਡੈਡੀ ਦੀ ਕਿਉਂ ਯਾਦ ਆਉਂਦੀ ਆ ਜਦੋਂ ਕੋਈ ਦੇਖਿਆ ਨਹੀਂ, ਕਰਿਆ ਨਹੀਂ, ਮੋਹ ਨਹੀਂ ਤੇਰਾ?
ਮੰਮੀ, ਯਾਦ ਮੈਨੂੰ ਆਉਂਦੀ ਹੈ ਜਦੋਂ ਮੇਰੇ ਸਹੇਲੀਆਂ ਕਹਿੰਦੀਆਂ ਨਾ, ਸਾਡੇ ਡੈਡੀ ਨੇ ਆਹ ਚੀਜ਼ ਲਿਆ ਕੇ ਦਿੱਤੀ ਆ, ਅਸੀਂ ਡੈਡੀ ਨਾਲ ਉੱਥੇ ਗਏ ਸੀਗੇ, ਸਾਨੂੰ ਉਹ ਚੀਜ਼ ਦਵਾਈ ਸੀ, ਹੈਂ ਅਸੀਂ ਘੁੰਮਣ ਜਾਵਾਂਗੇ, ਸਾਡਾ ਡੈਡੀ ਲੈ ਕੇ ਜਾਊਗਾ। ਫਿਰ ਉਹ ਗੱਲਾਂ ਵੀ ਅੱਜ ਮੇਰਾ ਡੈਡੀ ਹੁੰਦਾ, ਮੈਨੂੰ ਵੀ ਕੋਈ ਚੀਜ਼ ਦੂਜਿਆਂ ਅੱਗੇ ਨਹੀਂ ਕਹਿਣਾ ਪੈਂਦਾ ਸੀ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਆਪਦੇ ਡੈਡੀ ਤੋਂ ਮੰਗਦੀ ਮੈਂ, ਹੈਂ। ਮੇਰੇ
ਮਾਂ ਤੋਂ ਨਹੀਂ ਮੰਗ ਸਕਦੀ? ਮਾਂ ਤੋਂ ਵੀ ਤਾਂ ਮੰਗ ਸਕਦੀ ਆ ਕਿ ਮੈਨੂੰ ਤੂੰ ਉਹ ਦਰਜਾ ਦਿੱਤਾ ਨਹੀਂ ਆਪਦੇ ਪਿਓ ਵਾਲਾ।
ਮਾਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਨਾ ਆਈ।
ਬਸ ਜੇ ਕੋਈ ਗੱਲ ਨਹੀਂ ਹੈਗੀ ਨਾ, ਤਾਂ ਤੂੰ ਕਦੇ ਆਪਦੇ ਪਿਓ ਦਾ ਨਾਮ ਆਪਦੀ ਜ਼ੁਬਾਨ ਤੇ ਲਿਆਉਣਾ ਨਹੀਂ। ਮੈਂ ਹੀ ਤੇਰੀ ਮੰਮੀ ਆ ਤੇ ਮੈਂ ਹੀ ਤੇਰਾ ਪਿਓ ਆ।
ਅੱਗੇ ਲਿਆ ਕਦੇ? ਉਹ ਤਾਂ ਡੈਡੀ ਦੀ ਗੱਲ ਚੱਲੀ ਤਾਂ ਕਰਕੇ।
ਚੱਲ ਚੰਗਾ ਫਿਰ, ਤੂੰ ਹੁਣ ਅੱਗੇ ਤੋਂ ਨਾ ਜਿਹੜੀ ਕੋਈ ਚੀਜ਼ ਚਾਹੀਦੀ ਹੁੰਦੀ ਆ, ਮੈਨੂੰ ਦੱਸਿਆ ਕਰਨਾ, ਚੰਗਾ? ਇਹਨਾਂ ਕੋਲ ਨਹੀਂ ਕਿਹਾ ਕਰਨਾ। ਕੁਛ ਵੀ ਚਾਹੀਦਾ, ਮੈਂ ਤੈਨੂੰ ਆਪੇ ਲਿਆ ਕੇ ਦੇਵਾਂਗੀ, ਠੀਕ ਹੈ? ਇਦੋਂ ਮੁੜ ਕੇ ਹੁਣ ਇਹ ਜ਼ਬਾਨ ਤੇ ਨਾਮ ਨਹੀਂ ਆਉਣਾ ਚਾਹੀਦਾ। ਜਿਹੜਾ ਬੰਦਾ ਤੈਨੂੰ ਪਿਆਰ ਨਹੀਂ ਕਰਦਾ ਸੀਗਾ, ਆਪਾਂ ਉਹਦਾ ਨਾਮ ਕਿਉਂ ਜ਼ਬਾਨ ਤੇ ਲੱਗੇ, ਹਨਾ?
ਹਾਂ ਮੰਮੀ, ਗੱਲ ਤਾਂ ਤੁਹਾਡੀ ਸਹੀ ਹੈ।
ਹਾਂ। ਜਾਂ ਮੈਂ ਇਸ ਤੇ ਪਾਣੀ ਲੈ ਕੇ ਆਉਣਾ, ਤੂੰ ਵੀ ਨਾ ਮੈਨੂੰ ਲਿਆ ਕੇ ਦੇ।
ਲਿਆਉਂਦੀ ਹਾਂ ਤੁਹਾਡੇ ਵਾਸਤੇ ਪਾਣੀ।
ਇਹਨੂੰ ਕਮਲੀ ਨੂੰ ਕੀ ਦੱਸਾਂ।
ਦੇਖ ਲਓ, ਸੁੱਖ ਨੂੰ ਤਾਂ ਪਤਾ ਹੀ ਨਹੀਂ ਕੀ ਹੋ ਗਿਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਕੀ ਹੋ ਗਿਆ? ਕੀ ਹੋ ਗਿਆ ਸੁੱਖ ਨੂੰ? ਠੀਕ ਤਾਂ ਹੈ?
ਮੈਂ ਚਾਹ ਦੀ ਘੁੱਟ ਨੂੰ ਆਖਿਆ ਸੀ, ਮੈਨੂੰ ਤਾਂ ਪੈ ਗਈ ਬੂਦ ਹਾਈ ਕਰਕੇ। ਕਹਿੰਦੀ ਮੈਂ ਚਾਹ, ਮੈਂ ਤਾਂ ਕਹਿੰਦੀ ਤੁਹਾਨੂੰ ਹੁਣ ਨਾ ਪਿਆਦਾ ਚਾਹ। ਕਹਿੰਦੀ ਮੈਨੂੰ ਸੌਂਗਾ ਤੂੰ ਦੁੱਧ ਪੱਤੀ ਪਾ ਕੇ ਲਿਆ ਕੇ ਦੇ।
ਸੁੱਖ ਕਹਿੰਦੀ ਐਡੀ ਗੱਲ?
ਤੇ ਹੋਰ ਜੀ, ਮੈਂ ਤਾਂ ਆਪ ਹੈਰਾਨ ਆ, ਮੇਰੇ ਤਾਂ ਹਯਾ ਲਾ ਕੇ ਮੋੜਤਾ ਉਹਨੇ ਬਿੰਦ ਚ।
ਸੁੱਖ ਨੇ ਐਡੀ ਗੱਲ ਕਹੀ? ਮੈਂ ਤਾਂ ਇਹ ਗੱਲ ਮੰਨ ਨਹੀਂ ਸਕਦਾ ਕਿ ਸੁੱਖ ਆਪਣੇ ਮੂਹਰੇ ਇੰਨਾ ਬੋਲ ਲੂ।
ਤੁਸੀਂ ਨਹੀਂ ਮੰਨ ਸਕਦੇ ਆ, ਮੈਨੂੰ ਪਤਾਗਾ।
ਕੀ ਕਹਿੰਦੀ ਤੂੰ?
ਸਾਰੇ ਟੱਬਰ ਤੋਂ ਮੈਂ ਹੀ ਹਜਾ ਲਹਾਉਣੀ ਆ, ਤੁਹਾਡੇ ਕੋਲ ਆ ਜਾਂ ਤੁਸੀਂ ਭੱਜ ਭੱਜ ਪੈਂਦੇ ਹੋ, ਮੁੰਡਾ ਚਾਰੇ ਚੱਕ ਕੇ ਪੈਂਦਾ ਆ। ਸੁੱਖੇ ਸੀ ਕੱਲੀ ਜਿਹੜੀ ਮੇਰੇ ਮੂਹਰੇ ਨਹੀਂ ਸੀ ਬੋਲਦੀ।
ਐ ਕਿਵੇਂ ਬੋਲੂਗੀ ਤੈਨੂੰ?
ਅੱਜ ਚੱਲ ਕੋਈ ਨਾ, ਰਹਿਣ ਦੋ, ਐਵੇਂ ਹੁਣ ਹਰਖ ਚ ਬੋਲੋਗੇ ਤੁਸੀਂ, ਲੜਾਈ ਵਧੂਗੀ।
ਮੈਂ ਕਰਦਾ ਉਹਦੇ ਨਾਲ ਗੱਲ। ਕੋਈ ਨਾ ਕਿਉਂ ਨਾ? ਮੈਂ ਹਰ ਕੁਝ ਬੋਲ, ਤੂੰ ਚੱਲ, ਤੂੰ ਖੜੀ ਹੋ ਕੇ ਮੇਰੇ ਨਾਲ ਚੱਲ।
ਓਹੋ।